ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਖਾਸ ਕਰਕੇ ਮੇਰੀਆਂ ਭੈਣਾਂ ਦੇ ਲਈ ਹੈ। ਜੇਕਰ ਮੇਰੀਆਂ ਭੈਣਾਂ ਆਪਣੀ ਰਸੋਈ ਦੇ ਵਿੱਚੋਂ ਇਹ ਤਿੰਨ ਚੀਜ਼ਾਂ ਬਦਲ ਦੇਣ ਜਾਂ ਫਿਰ ਕਹਿ ਲਓ ਕਿ ਇਹ ਤਿੰਨ ਆਦਤਾਂ ਬਦਲ ਲੈਣ, ਤਾਂ ਘਰ ਦੇ ਵਿੱਚ ਬਰਕਤ, ਖੁਸ਼ਹਾਲੀ, ਤੰਦਰੁਸਤੀ ਆਪੇ ਹੀ ਆ ਜਾਵੇਗੀ। ਅਤੇ ਉਹ ਸੰਗਤ ਜੀ ਕਿਹੜੀਆਂ ਤਿੰਨ ਚੀਜ਼ਾਂ ਆਪਾਂ ਬਦਲਣੀਆਂ ਹਨ, ਇਸ ਦੇ ਬਾਰੇ ਆਪਾਂ ਅੱਜ ਦੀ ਵੀਡੀਓ ਦੇ ਵਿੱਚ ਗੱਲਬਾਤ ਕਰਾਂਗੇ। ਇਸ ਕਰਕੇ ਬਾਣੀ ਪੜ੍ਹਨ ਵਾਲੀਆਂ ਮੇਰੀਆਂ ਭੈਣਾਂ ਇਸ ਵੀਡੀਓ ਨੂੰ ਪੂਰਾ ਅੰਤ ਤੱਕ ਧਿਆਨ ਦੇ ਨਾਲ ਜ਼ਰੂਰ ਸੁਣ ਲੈਣ। ਤੇ ਸਾਧ ਸੰਗਤ ਜੀ, ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸੰਗਤ ਜੀ, ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਬੇਨਤੀ ਹੈ ਕਿ ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਲਿਖ ਕੇ ਹਾਜ਼ਰੀ ਲਗਵਾ ਦਿਓ ਜੀ। ਸੰਗਤ ਜੀ, ਜਿਸ ਤਰ੍ਹਾਂ ਆਪਾਂ ਹਰ ਵਾਰ ਬੇਨਤੀ ਕਰਦੇ ਹਾਂ, ਗੱਲ ਕਰਦੇ ਹਾਂ ਕਿ ਜਿਸ ਘਰ ਦੇ ਵਿੱਚ ਬਾਣੀ ਪੜ੍ਹੀ ਜਾਂਦੀ ਹੈ, ਭਾਵ ਕਿ ਜਿਸ ਘਰ ਦੇ ਵਿੱਚ ਬਾਣੀ ਦਾ ਪਾਠ ਹੁੰਦਾ ਹੈ, ਜਿਸ ਘਰ ਵਿੱਚ ਬਾਣੀ ਉੱਤੇ ਵਿਚਾਰ ਹੁੰਦੀ ਹੈ, ਬਾਣੀ ਨੂੰ ਪੜ੍ਹ ਕੇ ਵਿਚਾਰਿਆ ਜਾਂਦਾ ਹੈ, ਉਸ ਘਰ ਉੱਤੇ ਮੇਰੇ ਵਾਹਿਗੁਰੂ ਜੀ ਦੀ ਬੜੀ ਕਿਰਪਾ ਹੁੰਦੀ ਹੈ, ਬੜੀ ਮਿਹਰ ਹੁੰਦੀ ਹੈ। ਕਿਉਂਕਿ ਸਾਡੇ ਜੀਵਨ ਨੂੰ ਬਾਣੀ ਦੇ ਗਿਆਨ ਨੇ ਹੀ ਬਦਲਣਾ ਹੈ। ਉਹ ਜੀਵ ਕਰਮਾਂ ਵਾਲੇ ਹੁੰਦੇ ਹਨ ਜੋ ਅੰਮ੍ਰਿਤ ਵੇਲੇ ਉੱਠ ਕੇ ਬਾਣੀ ਪੜ੍ਹਦੇ ਹਨ। ਬਾਣੀ ਪੜ੍ਹ ਕੇ ਫਿਰ ਵਿਚਾਰ ਕਰਕੇ ਗੁਰੂ ਦੀ ਦਿੱਤੀ ਸਿੱਖਿਆ ਦੇ ਉਪਦੇਸ਼ਾਂ ਨੂੰ ਸੁਣਦੇ ਵੀ ਹਨ ਅਤੇ ਉਹਨਾਂ ਉਪਦੇਸ਼ਾਂ ਨੂੰ ਆਪਣੇ ਜੀਵਨ ਦੇ ਵਿੱਚ ਅਪਣਾਉਂਦੇ ਵੀ ਹਨ। ਉਹਨਾਂ ਸਿੱਖਿਆ ਉਪਦੇਸ਼ਾਂ ਦੇ ਆਧਾਰ 'ਤੇ ਆਪਣਾ ਜੀਵਨ ਜਿਉਂਦੇ ਹਨ, ਕਿਉਂਕਿ ਗੁਰੂ ਦੀ ਸਿੱਖਿਆ ਸਾਡੇ ਜੀਵਨ ਦੇ ਸਾਰੇ ਹੀ ਦੁੱਖ ਦੂਰ ਕਰ ਦਿੰਦੀ ਹੈ, ਦੁੱਖਾਂ ਦਾ ਨਾਸ ਕਰਦੀ ਹੈ ਤੇ ਦੁੱਖਾਂ ਦੇ ਨਾਲ ਸੰਗਤ ਜੀ ਫਿਰ ਲੜਨਾ ਵੀ ਸਿਖਾਉਂਦੀ ਹੈ। ਗੁਰੂ ਦੀ ਬਾਣੀ ਦਾ ਜੋ ਗਿਆਨ ਹੈ ਉਹ ਸਾਡੇ ਜੀਵਨ ਦੀ ਨਿਰਾਸ਼ਾ ਖਤਮ ਕਰ ਦਿੰਦਾ ਹੈ, ਸਾਡੇ ਵਿੱਚ ਚੜ੍ਹਦੀ ਕਲਾ ਆ ਜਾਂਦੀ ਹੈ। ਗੁਰੂ ਦੀ ਬਾਣੀ ਸਾਡਾ ਜੰਮਣ ਮਰਨ ਕੱਟਿਆ ਜਾਂਦਾ ਹੈ। ਇਸੇ ਕਰਕੇ ਵਾਰ-ਵਾਰ ਬੇਨਤੀ ਸੰਗਤ ਜੀ ਕਰਦੇ ਹਾਂ ਕਿ ਬਾਣੀ ਪੜ੍ਹਨ ਦਾ ਇੱਕ ਵੀ ਮੌਕਾ ਹੱਥ ਵਿੱਚੋਂ ਹੱਥਾਂ ਵਿੱਚੋਂ ਨਹੀਂ ਗਵਾਉਣਾ ਚਾਹੀਦਾ। ਬਹਾਨੇ ਨਹੀਂ ਬਣਾਉਣੇ ਚਾਹੀਦੇ ਕਿ ਮੇਰੇ ਕੋਲ ਸਮਾਂ ਨਹੀਂ ਹੈ, ਮੇਰੇ ਕੋਲ ਕੰਮਕਾਰ ਬਹੁਤ ਜ਼ਿਆਦੇ ਨੇ, ਜਾਂ ਮੈਂ ਨੌਕਰੀ ਪੇਸ਼ੇ ਵਾਲਾ ਹਾਂ, ਜਾਂ ਮੈਨੂੰ ਘਰ ਦੇ ਕੰਮਕਾਰ ਬਹੁਤ ਜ਼ਿਆਦੇ ਹੁੰਦੇ ਹਨ, ਜਿਸ ਕਰਕੇ ਮੇਰਾ ਬਾਣੀ ਪੜ੍ਹਨ ਦਾ ਸਮਾਂ ਨਹੀਂ ਲੱਗਦਾ। ਪਰ ਆਪਾਂ ਦੁਨੀਆਂਦਾਰੀ ਵਿੱਚ ਵਿਚਰਦੇ ਹੋਏ, ਘਰ ਦੇ ਕੰਮਕਾਰ ਕਰਦੇ ਹੋਏ, ਬਾਹਰ ਦੇ ਕੰਮ ਕਰਦੇ ਹੋਏ ਬਾਣੀ ਦੇ ਨਾਲ ਜੁੜਨਾ, ਬਾਣੀ ਦੇ ਨਾਲ ਜੁੜੇ ਰਹਿਣਾ ਹੈ, ਬਾਣੀ ਤੋਂ ਆਨੰਦ ਅਤੇ ਲਾਭ ਪ੍ਰਾਪਤ ਕਰਦੇ ਰਹਿਣਾ ਹੈ। ਇਸ ਕਰਕੇ ਗੁਰੂ ਦੀ ਬਾਣੀ ਕਹਿੰਦੀ ਹੈ ਕਿ ਬਾਣੀ ਪੜ੍ਹਦਿਆਂ ਹੋਇਆਂ ਕੀਤਾ ਹੋਇਆ ਕੋਈ ਵੀ ਕੰਮ ਬੰਦਗੀ ਬਣ ਜਾਂਦਾ ਹੈ। ਜਿਸ ਤਰ੍ਹਾਂ ਬਾਣੀ ਪੜ੍ਹਦਿਆਂ ਹੋਇਆਂ ਕੀਤਾ ਹੋਇਆ ਕੰਮ ਬੰਦਗੀ ਬਣ ਜਾਂਦਾ ਹੈ, ਸੰਗਤ ਜੀ, ਉਸੇ ਤਰ੍ਹਾਂ ਆਪਾਂ ਰਸੋਈ ਵਿੱਚ ਖਾਣਾ ਬਣਾਉਂਦਿਆਂ ਹੋਇਆਂ ਜੇ ਬਾਣੀ ਪੜ੍ਹਦੇ ਹਾਂ ਤਾਂ ਉਹ ਖਾਣਾ ਵੀ ਅੰਮ੍ਰਿਤ ਰੂਪੀ ਬਣ ਜਾਂਦਾ ਹੈ। ਉਹ ਭੋਜਨ ਜਿਸ ਦੇ ਅੰਦਰ ਵੀ ਜਾਂਦਾ ਹੈ, ਉਸਦੇ ਹਿਰਦੇ ਵਿੱਚ ਠੰਡ ਪਾਉਂਦਾ ਹੈ।
ਉਸਦੇ ਮਨ ਦੇ ਕਈ ਵਿਸ਼ੇ ਵਿਕਾਰ ਉਹਨਾਂ ਨੂੰ ਦੂਰ ਕਰ ਦਿੰਦਾ ਹੈ। ਕਈ ਮੇਰੀਆਂ ਭੈਣਾਂ ਖਾਣਾ ਬਣਾਉਂਦੇ ਬਾਣੀ ਦਾ ਜਾਪ ਕਰਦੀਆਂ ਨੇ, ਉਹ ਬਹੁਤ ਵਧੀਆ ਗੱਲ ਹੈ। ਬਾਣੀ ਦਾ ਜਾਪ ਕਰਨਾ ਚਾਹੀਦਾ ਹੈ। ਤੁਹਾਨੂੰ ਕੋਈ ਬਾਣੀ ਦਾ ਸ਼ਬਦ ਕੰਠ ਹੋਵੇ, ਪਾਠ ਕੰਠ ਹੋਵੇ, ਤੁਸੀਂ ਉਸ ਦਾ ਸਿਮਰਨ ਜਾਪ ਕਰ ਸਕਦੇ ਹੋ। ਜਿਹੜੀਆਂ ਮੇਰੀਆਂ ਭੈਣਾਂ ਅਨਪੜ੍ਹ ਨੇ ਜਾਂ ਪਾਠ ਨਹੀਂ ਆਉਂਦਾ, ਉਹ mool mantar ਜੀ ਦਾ, ਵਾਹਿਗੁਰੂ ਜੀ ਦਾ ਜਾਪ ਕਰੀ ਜਾਇਆ ਕਰਨ। ਮੇਰੇ ਵਾਹਿਗੁਰੂ ਅਕਾਲ ਪੁਰਖ ਜੀ ਬੇਅੰਤ ਕਿਰਪਾ ਕਰਦੇ ਨੇ। ਅਤੇ ਬਾਣੀ ਪੜ੍ਹਨ ਦੇ ਨਾਲ ਨਾਲ ਇਹ ਤਿੰਨ ਕੰਮ ਹੋਰ ਕਰਨੇ ਨੇ, ਤਾਂ ਦੇਖਣਾ ਘਰ ਪਰਿਵਾਰ ਵਿੱਚ ਸਾਡੀ ਖੁਦ ਦੀ ਜ਼ਿੰਦਗੀ ਵਿੱਚ ਬਦਲਾਵ ਆਉਣਗੇ। ਕਿਉਂਕਿ ਕਈ ਮੇਰੀਆਂ ਭੈਣਾਂ ਅਜਿਹੀਆਂ ਨੇ ਜੋ ਕੰਮਕਾਰ ਵਿੱਚ ਇੰਨਾ ਜ਼ਿਆਦਾ ਬਿਜ਼ੀ ਰਹਿੰਦੀਆਂ ਨੇ, ਸਵੇਰ ਤੋਂ ਜਿਉਂ ਹੀ ਉੱਠਣਾ, ਕੰਮਕਾਰ 'ਤੇ ਲੱਗ ਜਾਣਾ, ਕੰਮਕਾਰ ਕਰਦਿਆਂ ਹੋਇਆਂ ਆਪਣੇ ਆਪ ਨੂੰ ਭੁੱਲਦੀਆਂ ਹੀ ਰਹਿੰਦੀਆਂ ਨੇ। ਕਈ ਮੇਰੀਆਂ ਭੈਣਾਂ ਦਾ ਇੱਦਾਂ ਦਾ ਹਾਲ ਹੈ ਕਿ ਉਹਨਾਂ ਦਾ ਸਿਰ ਵਾਹੁਣ ਦਾ ਟਾਈਮ ਵੀ ਨਹੀਂ ਲੱਗਦਾ। ਇਹੋ ਜਿਹੀਆਂ ਵੀ ਬੀਬੀਆਂ ਨੇ। ਇਸ ਕਰਕੇ ਤਿੰਨ ਆਦਤਾਂ ਬਦਲ ਲੈਣੀਆਂ ਚਾਹੀਦੀਆਂ ਨੇ। ਅੱਜ ਤੋਂ ਹੀ ਇਹ ਤਿੰਨ ਆਦਤਾਂ ਅਪਣਾਉਣੀਆਂ ਨੇ। ਜਦੋਂ ਆਪਾਂ ਸਵੇਰੇ ਉੱਠਣਾ ਹੈ, ਉੱਠਦਿਆਂ ਸਾਰ ਸਭ ਤੋਂ ਪਹਿਲਾਂ ਆਪਾਂ ਇਸ਼ਨਾਨ ਕਰਨਾ ਹੈ। ਇਸ਼ਨਾਨ ਕਰਕੇ, ਕੰਘੀ ਕਰਕੇ, ਭਾਵ ਕਿ ਆਪਣੇ ਵਾਲਾਂ ਨੂੰ ਸਵਾਰ ਕੇ ਫਿਰ ਆਪਾਂ ਰਸੋਈ ਵਿੱਚ ਪਹਿਲਾ ਕਦਮ ਰੱਖਣਾ ਹੈ, ਕਿਉਂਕਿ ਰਸੋਈ ਵਿੱਚ ਪਹਿਲਾ ਕਦਮ ਉਹ ਬੜਾ ਹੀ ਮਾਇਨੇ ਰੱਖਦਾ ਹੈ। ਜਿਸ ਤਰ੍ਹਾਂ ਦਾ ਉਸ ਟਾਈਮ ਸਾਡਾ ਮੂਡ ਹੋਵੇਗਾ, ਮਨ ਹੋਵੇਗਾ, ਉਸੇ ਤਰ੍ਹਾਂ ਦਾ ਪ੍ਰਭਾਵ ਵੀ ਉਸਦੇ ਹੱਥੋਂ ਬਣਾਏ ਖਾਣੇ ਦੇ ਉੱਪਰ ਪੈਂਦਾ ਹੈ। ਉਹੀ ਪ੍ਰਭਾਵ ਖਾਣ ਵਾਲੇ ਜੀਆਂ ਉੱਤੇ ਵੀ ਪੈਂਦਾ ਹੈ। ਜੇਕਰ ਔਰਤ ਖੁਦ ਹੀ ਕਾਹਲੀ ਨਾਲ ਉੱਠੇ, ਉਸੇ ਤਰ੍ਹਾਂ ਆਲਸ ਨਾਲ ਹੀ ਆਪਣੀ ਰਸੋਈ ਵੱਲ ਆਉਣ ਵੜੀ, ਫਿਰ ਗੱਲ ਨਹੀਂ ਬਣਦੀ, ਫਿਰ ਦਿਨ ਦੀ ਸ਼ੁਰੂਆਤ ਗਲਤ ਤਰੀਕੇ ਨਾਲ ਹੋ ਜਾਂਦੀ ਹੈ। ਇਸ ਕਰਕੇ ਸਭ ਤੋਂ ਪਹਿਲਾਂ ਕੰਮ ਤਾਂ ਇਸ਼ਨਾਨ ਹੀ ਕਰਨਾ ਹੈ। ਜਿਸ ਤਰ੍ਹਾਂ ਛੇਵੇਂ ਪਾਤਸ਼ਾਹ ਜੀ ਦੀ ਬੇਟੀ ਬੀਬੀ ਵੀਰੋ ਬਾਰੇ ਗੱਲ ਕਰਦੇ ਹਾਂ। ਪਾਤਸ਼ਾਹ ਜੀ ਨੇ ਬੇਟੀ ਨੂੰ ਕਿਹਾ ਕਿ ਤੂੰ ਸਵੇਰੇ ਉੱਠ ਕੇ ਅੰਮ੍ਰਿਤ ਵੇਲੇ ਸਭ ਤੋਂ ਪਹਿਲਾਂ ਇਸ਼ਨਾਨ ਕਰਨਾ ਹੈ, ਫਿਰ ਬਾਣੀ ਪੜ੍ਹਨੀ ਹੈ, ਫਿਰ ਰਸੋਈ ਵਿੱਚ ਜਾ ਕੇ ਘਰ ਦੇ ਕੰਮਕਾਰ ਸ਼ੁਰੂ ਕਰਨੇ ਨੇ। ਇਸ ਕਰਕੇ ਇਸ਼ਨਾਨ ਕਰਨਾ ਬੇਹੱਦ ਜ਼ਰੂਰੀ ਹੈ। ਇਸ਼ਨਾਨ ਕਰਨ ਦੇ ਨਾਲ ਸਾਡਾ ਸਾਰਾ ਆਲਸ ਦਲਿੱਦਰ ਦੂਰ ਹੋ ਜਾਂਦਾ ਹੈ। ਸਾਡੇ ਚਿਹਰੇ ਦੇ ਨਾਲ ਨਾਲ ਸਾਡੇ ਮਨ ਦੇ ਵਿੱਚ ਖੇੜਾ ਵੀ ਆ ਜਾਂਦਾ ਹੈ। ਫਿਰ ਜਦੋਂ ਇਸ ਤਰ੍ਹਾਂ ਚੁਸਤੀ ਫੁਰਤੀ ਦੇ ਨਾਲ ਆਪਾਂ ਰਸੋਈ ਵਿੱਚ ਵੜਦੇ ਹਾਂ, ਰਸੋਈ ਦਾ ਕੰਮਕਾਰ ਕਰਦੇ ਹਾਂ, ਖਿੜੇ ਹੋਏ ਮਨ ਦੇ ਨਾਲ ਫਿਰ ਬਾਣੀ ਵਿੱਚ ਮਨ ਲੱਗਦਾ ਹੈ। ਜੇਕਰ ਆਪਾਂ ਦਲਿੱਦਰ ਨਾਲ ਭਰੇ ਹੋਏ ਆਲਸ ਨਾਲ ਰਸੋਈ ਵਿੱਚ ਵੜ ਜਾਵਾਂਗੇ, ਉਬਾਸੀਆਂ ਲੈਂਦੇ ਹੋਏ ਬਾਣੀ ਪੜ੍ਹੀ ਜਾਵਾਂਗੇ, ਤਾਂ ਇੰਨਾ ਅਸਰ ਨਹੀਂ ਹੁੰਦਾ। ਇਸ ਕਰਕੇ ਪਹਿਲਾਂ ਇਸ਼ਨਾਨ ਕਰੋ, ਆਪਣਾ ਆਲਸ ਦਲਿੱਦਰ ਦੂਰ ਕਰੋ, ਫਿਰ ਰਸੋਈ ਵਿੱਚ ਜਾਓ। ਪਹਿਲਾ ਕੰਮ ਤਾਂ ਇਹ ਕਰਨਾ ਹੈ ਕਿ ਇਸ਼ਨਾਨ ਕਰਕੇ ਰਸੋਈ ਵਿੱਚ ਜਾਣਾ ਹੈ। ਦੂਸਰਾ ਕੰਮ ਕੀ ਕਰਨਾ ਹੈ? ਜਿਸ ਤਰ੍ਹਾਂ ਆਪਣੇ ਘਰਾਂ ਵਿੱਚ ਤਾਂ ਨਹੀਂ ਕਹਿੰਦੇ, ਪਰ ਬਹੁਤੇ ਘਰਾਂ ਦੇ ਵਿੱਚ ਆਪਾਂ ਕੰਮ ਵਾਲੀਆਂ ਭੈਣਾਂ ਲਾਈਆਂ ਹੁੰਦੀਆਂ ਹਨ। ਕੰਮ ਆਪਾਂ ਖੁਦ ਨਹੀਂ ਕਰਦੇ, ਕੰਮ ਵਾਸਤੇ ਘਰ ਵਿੱਚ ਨੌਕਰ ਰੱਖੇ ਹੁੰਦੇ ਹਨ।
ਉਹ ਕੀ ਕਰਦੇ ਹਨ ਕਿ ਸਾਰਾ ਕੰਮ ਉਹਨਾਂ ਕੋਲ ਕਰਵਾ ਲੈਂਦੇ ਹਨ, ਪਰ ਆਪਣਾ ਖਾਣਾ ਖੁਦ ਆਪਣੇ ਹੱਥੀਂ ਤਿਆਰ ਕਰੋ। ਰੋਟੀ ਅਤੇ ਸਬਜ਼ੀ ਹਰੇਕ ਔਰਤ ਨੂੰ ਆਪ ਬਣਾਉਣੀ ਚਾਹੀਦੀ ਹੈ, ਕਿਉਂਕਿ ਸਾਡੀ ਅਤੇ ਸਾਡੇ ਪਰਿਵਾਰ ਦੀ ਜੋ ਸਿਹਤ ਹੈ, ਉਹ ਸਾਡੀ ਜ਼ਿੰਮੇਵਾਰੀ ਵੀ ਹੈ। ਉਸ ਦੀ ਫਿਕਰ ਸਾਡੇ ਨਾਲੋਂ ਕਿਸੇ ਹੋਰ ਨੂੰ ਨਹੀਂ ਹੋ ਸਕਦੀ। ਇਸ ਕਰਕੇ ਜੇਕਰ ਆਦਮੀ ਵੀ ਆਪ ਕੰਮ ਕਾਰ ਕਰਦੇ ਨੇ ਤਾਂ ਉਹ ਬੜੇ ਸੁਚੱਜੇ ਢੰਗ ਦੇ ਨਾਲ ਕਰਦੇ ਹਨ, ਕਿਉਂਕਿ ਜਦੋਂ ਦੂਸਰਾ ਕੰਮ ਕਰਦਾ ਹੈ ਤਾਂ ਉਹ ਇੰਨਾ ਸਾਡੀ ਸਿਹਤ ਦਾ ਧਿਆਨ ਨਹੀਂ ਰੱਖਦਾ। ਆਪਾਂ ਨੂੰ ਖੁਦ ਨੂੰ ਹੀ ਪਤਾ ਹੁੰਦਾ ਹੈ ਕਿ ਘਰ ਦੇ ਜੀਆਂ ਨੂੰ ਕਿੰਨਾ ਮਿਰਚ ਮਸਾਲਾ ਸਬਜ਼ੀ ਵਿੱਚ ਪਾ ਕੇ ਦੇਣਾ ਠੀਕ ਹੈ ਜਾਂ ਕਿਹੜੀ ਚੀਜ਼ ਹਾਨੀਕਾਰਕ ਹੈ, ਕਿਸ ਚੀਜ਼ ਨੂੰ ਕਿਸ ਜੀਅ ਨੂੰ ਕਿਸ ਚੀਜ਼ ਤੋਂ ਅਲਰਜੀ ਹੈ। ਇਹ ਚੀਜ਼ਾਂ ਆਪਾਂ ਖੁਦ ਨੂੰ ਪਤਾ ਹੁੰਦੀਆਂ ਨੇ। ਇਸ ਕਰਕੇ ਕੋਸ਼ਿਸ਼ ਕਰਿਆ ਕਰੋ ਕਿ ਖਾਣਾ, ਰੋਟੀ, ਸਬਜ਼ੀ ਆਪ ਬਣਾਓ। ਜਦੋਂ ਵੀ ਖਾਣਾ ਬਣਾਉਣਾ ਹੈ, ਬਾਣੀ ਦਾ ਉਚਾਰਨ ਤਾਂ ਕਰਨਾ ਹੀ ਹੈ। ਅਤੇ ਤੀਸਰਾ ਕੰਮ ਕਿ ਆਪਣੀ ਰਸੋਈ ਵਿੱਚ ਜੂਠੇ ਬਰਤਨ ਨਹੀਂ ਰਹਿਣ ਦੇਣੇ, ਕਿਉਂਕਿ ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਅੱਜ ਸਾਰੀਆਂ ਸੁੱਖ ਸਹੂਲਤਾਂ ਨੇ ਸਾਡੇ ਕੋਲ। ਹਰੇਕ ਘਰ ਵਿੱਚ, ਹਰੇਕ ਰਸੋਈ ਵਿੱਚ ਸਾਰੀਆਂ ਸੁੱਖ ਸਹੂਲਤਾਂ ਹੁੰਦੀਆਂ ਨੇ। ਰਸੋਈ ਵਿੱਚ ਤਰ੍ਹਾਂ ਤਰ੍ਹਾਂ ਦੇ ਪ੍ਰਬੰਧ ਕੀਤੇ ਹੁੰਦੇ ਨੇ, ਇਸ ਲਈ ਨਾਲ ਦੀ ਨਾਲ ਹੀ ਬਰਤਨ ਸਾਫ਼ ਕਰਦੇ ਰਿਹਾ ਕਰੋ। ਕਦੇ ਵੀ ਸਿੰਕ ਵਿੱਚ ਜੂਠੇ ਬਰਤਨ ਨਹੀਂ ਹੋਣੇ ਚਾਹੀਦੇ। ਜੇਕਰ ਆਪਾਂ ਇਹ ਤਿੰਨ ਆਦਤਾਂ ਅੱਜ ਤੋਂ ਹੀ ਸੁਧਾਰ ਲੈਂਦੇ ਹਾਂ, ਤੁਸੀਂ ਦਿਨਾਂ ਵਿੱਚ ਹੀ ਦੇਖਣਾ ਦਲਿੱਦਰ, ਆਲਸ ਦੂਰ ਹੋਣਾ ਹੈ। ਸਾਡੀ ਸਿਹਤ ਵਿੱਚ ਕਿੰਨਾ ਜ਼ਿਆਦਾ ਬਦਲਾਵ ਹੋਵੇਗਾ, ਸਾਡੇ ਆਪਣੇ ਆਪ ਵਿੱਚ ਕਿੰਨਾ ਬਦਲਾਵ ਹੋਵੇਗਾ, ਕਿਉਂਕਿ ਜਦੋਂ ਸਵੇਰੇ ਸਵੇਰੇ ਇਸ਼ਨਾਨ ਕਰਨਾ ਹੈ, ਇਸ਼ਨਾਨ ਤਾਂ ਇਸ਼ਨਾਨ ਕਰਨ ਦੇ ਨਾਲ ਸਾਡੇ ਕਈ ਦੁੱਖ ਦਲਿੱਦਰ ਦੂਰ ਹੋ ਜਾਂਦੇ ਨੇ। ਜੋ ਮੇਰੀਆਂ ਭੈਣਾਂ ਸਰੀਰ ਪੱਖੋਂ ਜਾਂ ਬਿਮਾਰੀ ਪੱਖੋਂ ਠੀਕ ਨਹੀਂ ਹਨ, ਤਾਂ ਉਹ ਮੇਰੀਆਂ ਭੈਣਾਂ ਚੰਗੀ ਤਰ੍ਹਾਂ ਮੂੰਹ ਹੱਥ ਧੋ ਕੇ ਵਾਹਿਗੁਰੂ ਜੀ ਦਾ ਸਿਮਰਨ ਕਰਨ, ਤਾਂ ਬਰਕਤਾਂ ਆਪਣੇ ਆਪ ਹੀ ਸਾਡੇ ਘਰ ਵਿੱਚ ਪ੍ਰਵੇਸ਼ ਕਰਨਗੀਆਂ। ਸੋ ਮੇਰੀਆਂ ਭੈਣਾਂ ਨੂੰ ਇਹੀ ਬੇਨਤੀ ਹੈ ਕਿ ਨਵੇਂ ਸਾਲ ਤੋਂ ਪਹਿਲਾਂ ਪਹਿਲਾਂ ਇਹ ਤਿੰਨ ਆਦਤਾਂ ਆਪਣੀ ਜ਼ਿੰਦਗੀ ਵਿੱਚ ਜ਼ਰੂਰ ਅਪਣਾਓ। ਆਪਣੀ ਜ਼ਿੰਦਗੀ ਵਿੱਚ ਤੁਸੀਂ ਬਹੁਤ ਜ਼ਿਆਦਾ ਬਦਲਾਵ ਦੇਖੋਗੇ। ਤੁਹਾਡੇ ਘਰ ਦੇ ਵਿੱਚੋਂ ਦੁੱਖ, ਦਲਿੱਦਰ, ਬਿਮਾਰੀਆਂ ਸਭ ਦੂਰ ਹੋ ਜਾਣਗੀਆਂ। ਸਾਧ ਸੰਗਤ ਜੀ, ਜੇਕਰ ਵੀਡੀਓ ਚੰਗੀ ਲੱਗੀ ਤਾਂ ਅੱਗੇ ਸ਼ੇਅਰ ਕਰ ਦੇਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।